ਦੋਸਤੋ, ਇਸ ਵਕਤ ਅਸੀਂ ਦਿੱਲੀ ਦੇ ਬਾਰਡਰ ਤੇ ਖੜੇ ਹਾਂ, ਜਿਹਨੂੰ ਬੜਾ ਮਸ਼ਹੂਰ ਮੁਕਰਬਾ ਚੌਂਕ ਕਹਿੰਦੇ ਨੇ, ਗੰਦ ਦਾ ਚੌਂਕ। Punjab ਤੋਂ ਜਦੋਂ ਤੁਸੀਂ ਦਿੱਲੀ ਐਂਟਰ ਕਰਦੇ ਕਰਨਾਲ ਸਾਈਡ ਤੋਂ, ਇਹ ਚੌਂਕ ਇਸ ਲਈ ਮਸ਼ਹੂਰ ਹੈ, ਇੱਥੇ ਗੰਦ ਦਾ ਢੇਰ ਪਹਿਲਾਂ ਦੇਖੋ ਆ ਜ਼ਰਾ। ਇਹ ਸਾਰੇ ਦਿੱਲੀ ਦਾ ਸ਼ਹਿਰ ਦਾ ਕੂੜਾ ਕਰਕਟ, ਅੰਗਰੇਜ਼ੀ ਚ ਕਹਿੰਦੇ ਨੇ ਫਿਲਥ, हिंदी में बोलते हैं गंदगी। सारे शहर की गंदगी यहां पर ला करके ये पहाड़ की शक्ल में पिछले कुछ सालों से ये पहाड़ बन चुका है, गंदगी का पहाड़, सिंबल बन चुका है गंदगी का। और ये ऐसा पहाड़, ऐसे पहाड़ दिल्ली के चारों तरफ है। गाजीपुर बॉर्डर पे चले जाएंगे जहां किसानों का आंदोलन हुआ था, इतना ही बड़ा पहाड़ है। अगर आप आगरा के बॉर्डर की तरफ जाओगे तो इतना ही बड़ा पहाड़ है। अगर राजस्थान की तरफ जाओगे ऐसा ही पहाड़ है। तो ਦੋਸਤੋ, ਪੰਜਾਬੀਓ ਜਿਹੜੇ ਦਿੱਲੀ 'ਚ ਬੈਠੇ ਹੋ, ਜਿਹੜੇ ਕਹਿੰਦੇ ਦਿੱਲੀ ਦਾ ਮਾਡਲ ਸਰਕਾਰ ਚਲਾ ਰਹੇ ਅਸੀਂ, ਉਹਨਾਂ ਨੂੰ ਵੀ ਜਵਾਬ ਦੇਣਾ ਚਾਹੁੰਦਾ ਤੇ ਪਹਿਲਾਂ ਮੈਂ ਬੀਜੇਪੀ ਦੀ ਸਰਕਾਰ ਨੂੰ ਵੀ ਜਵਾਬ ਦੇਣਾ ਚਾਹੁੰਦਾ ਕਿ ਰਾਜਧਾਨੀ ਆ ਸਾਡੇ ਦੇਸ਼ ਦੀ ਦਿੱਲੀ। ਜਾ ਕੇ ਦੇਖੋ ਵਿਸ਼ਵ ਦੀਆਂ ਰਾਜਧਾਨੀਆਂ, ਕਿਤੇ ਤਿਣਕਾ ਵੀ ਗੰਦਗੀ ਲੱਭ ਜੇ ਤਾਂ ਤੁਸੀਂ ਉਹਨਾਂ ਨੂੰ ਜ਼ਿੰਮੇਵਾਰ ਠਹਿਰਾ ਸਕਦੇ, ਲੇਕਿਨ ਸਾਡੇ ਦੇਸ਼ ਦੀ ਰਾਜਧਾਨੀ ਜਿਹੜੀ ਆ ਉਹ ਚਾਰੋਂ ਪਾਸੇ ਗੰਦਗੀ ਦੇ ਪਹਾੜ ਆ। ਇਹਦੇ ਵਿੱਚ ਮੋਨੂਮੈਂਟਲ ਫੇਲਿਅਰ ਹੈ, ਬੀਜੇਪੀ ਸਰਕਾਰ ਦਸ ਸਾਲ ਤੋਂ ਇੱਥੇ ਦੇਸ਼ ਵਿੱਚ ਚਲਾ ਰਹੀ ਆ। ਔਰ ਕੇਜਰੀਵਾਲ ਜਿਹੜਾ ਨਿਤ ਦਿਨ ਕਹਿੰਦਾ ਕਿ ਦਿੱਲੀ ਮਾਡਲ ਪੇਸ਼ ਕਰ ਦਿਆ, ਦਿੱਲੀ ਮਾਡਲ ਪੇਸ਼ ਕਰ ਦਿਆ, ਇੱਥੇ ਆ ਚਿੰਨ੍ਹ ਹੈ ਦਿੱਲੀ ਦੀ ਗੰਦਗੀ ਦਾ। ਔਰ ਜਿਹੜਾ ਦੇਸ਼, ਜਿਹੜਾ ਸ਼ਹਿਰ ਕੈਪੀਟਲ ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਆਪਣੀ ਸੋਲਿਡ ਵੇਸਟ ਮੈਨੇਜਮੈਂਟ, ਯਾਨੀ ਕਿ ਕੂੜਾ ਕਰਕਟ ਦੀ ਵੇਸਟ ਮੈਨੇਜਮੈਂਟ ਦਾ ਪ੍ਰਬੰਧ ਨਹੀਂ ਕਰ ਸਕੀ, ਉਹ ਵੀ ਕਹੀ ਜਾਂਦੇ ਕਿ ਅਸੀਂ ਬੜਾ ਵਿਕਸਿਤ ਸ਼ਹਿਰ ਬਣਾਤਾ। ਅਸੀਂ ਬੀਜੇਪੀ ਵਾਲੇ ਕਹੀ ਜਾਂਦੇ ਅਸੀਂ ਇੰਨੇ ਟ੍ਰਿਲੀਅਨ ਇਕਨੋਮੀ ਬਣਾਉਣ ਜਾ ਰਹੇ ਹਾਂ। ਆਹ ਤਾਂ ਤੁਹਾਡੇ ਕੋਲ ਸਾਂਭਿਆ ਨਹੀਂ ਗਿਆ। ਔਰ ਕਿਤੇ ਵੀ ਦੁਨੀਆ ਚਲੇ ਜਾਓ ਤੁਸੀਂ, ਇਹ ਸਿਰਫ ਸਿਰਫ ਸਾਡੇ ਦੇਸ਼ ਵਿੱਚ ਹੀ ਆ, ਕਿਤੇ ਦੁਨੀਆ ਚਲ ਜਾਓ ਕਿਤੇ ਇਦਾਂ ਦੇ ਗੰਦ ਗੰਦਗੀ ਦੇ ਢੇਰ ਨਹੀਂ ਲੱਗੇ। ਵੈਸੇ ਤਾਂ ਸ਼ਹਿਰ ਦੇ ਅੰਦਰ ਬਹੁਤ ਲੱਗੇ ਹੋਏ ਨੇ, ਸਾਰੀਆਂ ਕਾਲੋਨੀਜ਼ ਵਿੱਚ ਕੂੜਾ ਹੀ ਕੂੜਾ, ਗੰਦ ਹੀ ਗੰਦ ਫੈਲਿਆ ਪਿਆ ਸਾਰੀ ਦਿੱਲੀ ਦੇ ਵਿੱਚ। ਔਰ ਗਰੀਬਾਂ ਦੀਆਂ ਕਾਲੋਨੀਜ਼ ਜਿਹੜੇ ਵਿਚਾਰੇ ਨੇ ਉਹ ਉੱਥੇ ਤਾਂ ਬਿਲਕੁਲ ਹੀ ਬਹੁਤ ਬੁਰੀ ਹਾਲਤ ਹੈ। ਮੈਂ ਇੱਥੇ ਖੜਾ ਨਾ, ਇਹ ਘੱਟੋ ਘੱਟ ਨਹੀਂ ਤਾਂ ਚਾਰ ਪੰਜ ਸੌ ਗਜ਼ ਆ ਪਹਾੜ ਗੰਦੀ ਗੰਦਗੀ ਦਾ, ਇੱਥੇ ਖੜਾ ਹੋਣਾ ਬਹੁਤ ਮੁਸ਼ਕਿਲ ਹੈ। ਅਟਰ ਸਮੈਲ, ਪਿੱਛੇ ਤੁਹਾਨੂੰ ਦਿਖਾ ਨਹੀਂ ਸਕੇ ਜ਼ੂਮ ਕਰਕੇ, ਉਹ ਗਿਲਜਾਂ ਹੀ ਗਿਲਜਾਂ ਜਿਹੜੀਆਂ ਜਿਹੜੀਆਂ ਮਰਿਆ ਹੋਈਆਂ ਲਾਸ਼ਾਂ ਦੇ ਉੱਤੇ ਘੁੰਮਦੇ ਹੁੰਦੇ ਨਾ ਜਾਨਵਰ, ਉਹ ਇੱਥੇ ਇਸ ਪਹਾੜ ਦੇ ਉੱਤੇ ਘੁੰਮ ਰਹੇ ਨੇ। ਮਗਰ ਬਾਦਲੀ ਕਨਸਟੀਟੂਐਂਸੀ ਦੇ ਪਿੰਡ ਆ, ਉਹ ਪਤਾ ਨਹੀਂ ਧੰਨ ਆ ਲੋਕ ਜਿਹੜੇ ਇਸ ਪਹਾੜਾਂ ਦੇ ਇਰਦ ਗਿਰਦ ਲੋਕਾਂ ਦੀ ਰਿਹਾਇਸ਼ ਆ, ਖੜਾ ਹੋਣਾ ਮੁਸ਼ਕਲ ਹੈ ਇੱਥੇ।
ਪਰ ਮੈਂ ਇੱਥੇ ਆਉਣ ਦਾ ਮਕਸਦ ਇਹ ਸੀਗਾ ਕਿ ਜਿਹੜਾ ਰੋਜ਼ ਕਹਿੰਦਾ ਕਿ ਮੈਂ ਦਿੱਲੀ ਕੋ ਮੈंने ਇੱਕ ਆਲੀਸ਼ਾਨ ਸ਼ਹਿਰ ਬਣਾ ਕੇ ਰੱਖ ਦਿਆ ਹੈ, ਆਹ ਅਸਲੀਅਤ ਮੇਰੇ ਕੋਲ। ਯਮੁਨਾ ਦੀ ਤਾਂ ਗੱਲ ਹੀ ਛੱਡ ਦਿਓ। ਰਾਹੁਲ ਗਾਂਧੀ ਜੀ ਨੇ ਜਾ ਕੇ ਉੱਥੇ ਮੌਕੇ ਤੇ ਦਿਖਾਤਾ, ਜਿਹੜਾ ਕਹਿੰਦਾ ਸੀਗਾ ਜਦੋਂ ਪਹਿਲੀ ਵਾਰ ਚੀਫ ਮਿਨਿਸਟਰ ਬਣਿਆ ਕਿ ਮੈਂ ਯਮੁਨਾ ਤੁਹਾਨੂੰ ਸਾਫ਼ ਕਰਕੇ ਦਿਖਾਊਂਗਾ, ਇੱਕ ਇੱਕ ਤੁੱਕੀ ਦਾ ਫਰਕ ਨਹੀਂ ਪਿਆ। ਆ ਇਸ ਗੰਦ ਦੇ ਪਹਾੜ ਦੇ ਨਾਲ ਇੱਕ ਛੋਟਾ ਜਿਹਾ ਨਾਲਾ ਹੀ ਕਹਿ ਸਕਦੇ ਹੋ, ਇੱਕ ਨਹਿਰ ਟਾਈਪ ਬਣਿਆ, ਕਨਾਲ ਆ, ਕਾਲਾ ਪਾਣੀ, ਇਹੀ ਪਾਣੀ ਥੱਲੇ ਸੀਪੇਜ ਜਾਊਗਾ, ਇਹੀ ਗਰੀਬਾਂ ਨੇ ਇੱਥੇ ਵਿਚਾਰਿਆਂ ਨੇ ਪੀਣਾ। ਇਹਨਾਂ ਦੇ ਕੋਲ ਕਿਹੜੇ ਫਿਲਟਰ ਹੋਣਗੇ ਜਿਹੜੇ ਪਿੰਡਾਂ 'ਚ ਗਰੀਬ ਆਦਮੀ ਰਹਿੰਦੇ ਨੇ। तो ये मैं बताने आया हूं कि ये जो रोज झूठ बोला जाता है केजरीवाल की तरफ से, ਕਿਉਂਕਿ ਹੁਣ ਤਾਂ ਐਮਸੀਪੀ ਵੀ ਇਹਨਾਂ ਦੇ ਕੋਲ ਹੈ, ਮਿਊਨਿਸਪਲ ਕਾਰਪੋਰੇਸ਼ਨ ਦਿੱਲੀ। ਪਹਿਲਾਂ ਕਹਿ ਸਕਦਾ ਸੀਗਾ ਬੀਜੇਪੀ ਨੇ ਇਹ ਉਹਨਾਂ ਦੇ ਅਧੀਨ ਆਉਂਦਾ, ਹੁਣ ਕੁਝ ਸਾਲਾਂ ਤੋਂ ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਵੀ ਕੇਜਰੀਵਾਲ ਦੀ ਪਾਰਟੀ ਦੇ ਅਧੀਨ ਆ, ਉਹਨਾਂ ਦਾ ਮੇਅਰ ਆ। ਦੱਸ ਦੇਣ ਮੈਨੂੰ ਇਹਦੇ ਬਾਰੇ ਇਹਨਾਂ ਨੇ ਕੀ ਕੀਤਾ ਵਾ। ਔਰ ਇਹਨਾਂ ਚੀਜ਼ਾਂ ਕਰਕੇ ਬਹੁਤ ਜ਼ਿਆਦਾ ਇੱਥੇ ਗੱਡੀਆਂ ਮੋਟਰਾਂ ਦੀ ਪੋਲਿਊਸ਼ਨ, ਅਨਆਥੋਰਾਈਜ਼ਡ ਇੰਡਸਟਰੀਅਲ ਪੋਲਿਊਸ਼ਨ, ਤਾਂ ਨਤੀਜਾ ਕੀ ਹੁੰਦਾ ਕਿ ਦਿੱਲੀ ਵਿੱਚ ਜਿਹੜਾ ਏ ਕਿਊ ਇੰਡੈਕਸ ਆ, ਏਅਰ ਕੁਆਲਿਟੀ ਇੰਡੈਕਸ, ਤੁਸੀਂ ਸਾਰੇ ਜਾਣਦੇ ਹੋ, ਇਹ ਤਿੰਨ ਸੌ ਚਾਰ ਸੌ ਤੇ ਤਾਂ ਆਮ ਹੀ ਰਹਿੰਦਾ, ਅੱਜ ਕੱਲ੍ਹ ਵੀ ਰਹਿ ਰਿਹਾ ਵਾ। ਪਰ ਸਿਆਲਾਂ ਦੇ ਦਿਨਾਂ ਵਿੱਚ ਜਿਹੜੇ ਇੰਟਰਨੈਸ਼ਨਲ ਸਟੈਂਡਰਡਸ ਆ, ਜਿਹੜੇ ਬਾਹਰੋਂ ਲੋਕਾਂ ਨੇ ਦੱਸਿਆ ਉਹਨਾਂ ਨੇ, ਸੋਲਾਂ ਸੌ A Q I ਰਹੀ ਦਿੱਲੀ ਦੇ ਵਿੱਚ। ਪਤਾ ਨਹੀਂ ਕਿੰਨੇ ਬਜ਼ੁਰਗਾਂ ਦੇ ਲੰਗਸ, ਫੇਫੜੇ ਖਰਾਬ ਹੋ ਗਏ, ਕਿੰਨੇ ਬਿਮਾਰ ਹੋ ਕੇ ਚੱਲ ਵਸੇ, ਬੱਚਿਆਂ ਦੇ ਸਕੂਲ ਬੰਦ ਕਰਨੇ ਪੈਂਦੇ ਨੇ। ਕਿਹੜੀਆਂ ਉਪਲਬਧੀਆਂ ਦੀ ਗੱਲ ਕਰਦੇ ਨੇ ਜੀ ਇਹ? ਆਖੇ ਜੀ ਆ ਮੁਹੱਲਾ ਕਲੀਨਿਕ ਬਣਾਤੇ ਅਸੀਂ ਜੀ, ਸਕੂਲ ਬਣਾ ਦਿੱਤੇ ਨੇ। ਤੇ ਜੇ ਤੁਹਾਡੀ ਸਿਹਤ ਹੀ ਠੀਕ ਨਹੀਂਗੀ, ਜੇ ਵਾਤਾਵਰਨ ਠੀਕ ਨਹੀਂਗਾ, ਆਬੋ ਹਵਾ ਠੀਕ ਨਹੀਂ, ਪਾਣੀ ਠੀਕ ਨਹੀਂਗਾ, ਪਿੰਡਾਂ 'ਚ ਹਲੇ ਵੀ ਦਿੱਲੀ ਦੇ ਬਹੁਤ ਸਾਰੇ ਕਸਬਿਆਂ 'ਚ ਤੁਸੀਂ ਦੇਖਦੇ ਵੀਡੀਓਜ਼ ਆਈਆਂ, ਪੀਣ ਵਾਲਾ ਸਾਫ਼ ਪਾਣੀ ਨਹੀਂ ਪਹੁੰਚਿਆ। ਦਸ ਸਾਲ ਚੀਫ ਮਿਨਿਸਟਰ ਰਹਿਣ ਤੋਂ ਬਾਅਦ ਆਹ ਸਾਡੇ ਇਸ ਦਿੱਲੀ ਦੇ ਸ਼ਹਿਰ ਰਾਜਧਾਨੀ ਦੀ ਪੋਜੀਸ਼ਨ ਹੈਗੀ ਆ। ਮੈਂ ਸਮਝਦਾ ਹਾਂ ਕਿ ਮੈਂ ਪੰਜਾਬੀਆਂ ਨੂੰ ਖਾਸ ਤੌਰ ਤੇ, ਅਸੀਂ ਸਾਰੇ Punjab ਚੋਂ ਆਏ ਹਾਂ, ਤੁਹਾਨੂੰ Punjab ਬਾਰੇ ਤਾਂ ਹੁਣ ਤੱਕ ਪਤਾ ਹੀ ਆ ਸਾਰਾ ਕੁਝ, ਜੋ ਬਦਲਾਖੋਰੀ ਜਿਸ ਢੰਗ ਦੇ ਨਾਲ ਇਹ ਇੱਕ ਪੁਲਿਸ ਦਾ ਦੁਰਉਪਯੋਗ ਕਰ ਰਿਹਾ। ਇੱਥੇ ਬੀਜੇਪੀ ਨੂੰ ਗਾਲਾਂ ਕੱਢਦਾ ਕੇਜਰੀਵਾਲ ਰੋਜ਼ ਕਿ ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੇ। Punjab ਦੇ ਵਿੱਚ ਇਹਨੇ ਕਿਸੇ ਬੰਦੇ ਨੂੰ ਸਪੇਅਰ ਨਹੀਂ ਕੀਤਾ ਆਪਣੇ ਪੋਲੀਟੀਕਲ ਓਪੋਨੈਂਟਸ। ਝੂਠੇ ਕੇਸ ਜਿਹੜੇ ਹਾਈ ਕੋਰਟ ਨੇ ਕੁਐਸ਼ ਕਰਕੇ ਰੱਖ ਦਿੱਤੇ ਨੇ। ਇੱਥੇ ਬੀਜੇਪੀ ਨੂੰ ਗਾਲਾਂ ਕੱਢਦਾ ਕਿ ਬੀਜੇਪੀ ਨੇ ਯਹਾਂ ਪਰ ਮੋਦੀ ਗੋਦੀ ਮੀਡੀਆ ਬਣਾ ਦਿਆ। ਸਾਡੇ Punjab ਚੱਲ ਕੇ ਦੇਖੋ, ਟੋਟਲ ਕੰਟਰੋਲ ਹਾਈਜੈਕ ਕੀਤਾ ਮੀਡੀਆ ਨੂੰ ਪੈਸੇ ਦੇ ਕੇ, ਡਰਾ ਕੇ ਧਮਕਾ ਕੇ। ਕੇਜਰੀਵਾਲ ਭਗਵੰਤ ਮਾਨ ਦੇ ਬਾਹਰ ਖਿਲਾਫ ਕੋਈ ਖਬਰ ਨਹੀਂ ਲਾ ਸਕਦਾ। ਇੰਨਾ ਦਹਿਸ਼ਤ ਦਾ ਮਾਹੌਲ ਹੈ। ਸ਼ੁਕਰ ਕਰੋ ਦਿੱਲੀ ਵਾਲਿਓ ਕਿ ਕੇਜਰੀਵਾਲ ਕੋਲ ਹਲੇ ਪੁਲਿਸ ਨਹੀਂ। अगर यहाँ पर केजरीवाल के पास पुलिस होती तो इसने कोई अपना ओपोनेंट उसको छोड़ना नहीं था, उसको पकड़ पकड़ के निशाना बना करके जेलों में डालना था और बदलाखोरी की राजनीति करनी थी, जैसे ये Punjab में कर रहे हैं। ਸੋ ਮੇਰੀ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਪੰਜਾਬੀਆਂ ਨੂੰ ਖਾਸ ਤੌਰ ਦੇ ਉੱਤੇ ਕਿ ਇਹਨਾਂ ਪਾਰਟੀਆਂ ਤੋਂ ਬਚੋ। ਅੱਜ ਉੱਤਰਾਖੰਡ ਵਿੱਚ ਯੂਸੀਸੀ ਲਾਗੂ ਕਰ ਦਿੱਤਾ ਬੀਜੇਪੀ ਨੇ, ਯੂਨੀਫਾਰਮ ਸਿਵਲ ਕੋਡ। ਜਿਹੜੀਆਂ ਮਾਈਨੋਰਿਟੀਜ਼ ਆ ਉਹਨਾਂ ਨੂੰ ਅਪੀਲ ਹੈ, ਮੁਸਲਮਾਨ, ਸਿੱਖ, ਈਸਾਈ, ਦਲਿਤ, ਜੈਨੀ, ਬੋਧੀ, ਤੁਹਾਡੇ ਧਾਰਮਿਕ ਹਕੂਕ ਖੁੱਸ ਰਹੇ ਨੇ।
ਤੁਸੀਂ ਅੱਜ ਤੋਂ ਬਾਅਦ ਜਿਹੜਾ ਹੈ ਆਪਣੇ ਉੱਤਰਾਖੰਡ ਵਿੱਚ ਤੁਸੀਂ ਆਪਣੀ ਧਾਰਮਿਕ ਰੀਤੀ ਰਿਵਾਜ ਅਨੁਸਾਰ ਆਪਣੀ ਸ਼ਾਦੀਆਂ ਜਾਂ ਆਪਣਾ ਜਿਹੜਾ ਤਲਾਕ ਦੇ ਲਾਜ਼ ਨੇ, ਇਨਹੈਰੀਟੈਂਸ ਦੇ ਲਾਜ਼ ਨੇ, ਨਹੀਂ ਕਰ ਸਕਦੇ। ਸਭ ਤੋਂ ਵੱਡਾ ਇਫੈਕਟ ਮੁਸਲਮਾਨਾਂ ਤੇ ਪੈਣਾ। ਉਹਨਾਂ ਦਾ ਮੁਸਲਿਮ ਪਰਸਨਲ ਲਾਅ ਬਣਿਆ ਹੋਇਆ ਇੰਡੀਆ ਚ ਉੱਨੀ ਸੌ ਸੈਂਤੀ ਦਾ, ਉਸ ਕਾਨੂੰਨ ਦਾ ਨਾਮ ਹੈ ਸ਼ਰੀਅਤ। ਉਹਨਾਂ ਦੇ ਅਲੱਗਾ ਢੰਗ ਨੇ ਨਿਕਾਹ ਦੇ, ਤਲਾਕ ਦੇ, ਉਹਨਾਂ ਦੀ ਪ੍ਰਾਪਰਟੀ ਦੇ ਜਿਹੜੇ ਵੰਡੀ ਜਾਣੀ, ਉਹ ਸਾਰਾ ਕੁਝ ਬੀਜੇਪੀ ਨੇ ਉਹਨੂੰ ਡੈੱਡ ਕਰ ਦੇਣਾ ਵਾ। ਇਹ ਸਿਰਫ ਟ੍ਰੇਲਰ ਦਿਖਾਇਆ ਉੱਤਰਾਖੰਡ ਦਾ, ਹਾਲੇ ਤਾਂ ਸਾਰੇ ਦੇਸ਼ ਵਿੱਚ ਜਦੋਂ ਪਾਰਲੀਮੈਂਟ ਦੇ ਥਰੂ ਲਾਗੂ ਕਰਨਗੇ ਤਾਂ ਮਾਈਨੋਰਿਟੀਜ਼ ਨੂੰ ਮੈਂ ਸਮਝਦਾ ਕਿ ਇੱਕ ਵੱਡਾ ਖਤਰਾ ਉਹਨਾਂ ਦੇ ਸਿਰਾਂ ਦੇ ਉੱਤੇ ਮੰਡਰਾ ਰਿਹਾ। ਸਾਰੇ ਇਸ਼ੂਜ਼ ਨੇ, ਪਰ ਅੱਜ ਮੈਂ ਸਿਰਫ ਆਹ ਜਿਹੜਾ ਗੰਦ ਦਿਖਾਉਣਾ ਚਾਹੁੰਦਾ ਸੀਗਾ ਤੁਹਾਨੂੰ, ਜਿਹੜੇ ਕਹਿੰਦੇ ਕਿ ਅਸੀਂ ਬਹੁਤ ਵਿਕਾਸ ਕੀਤਾ, ਅਸੀਂ ਬੜਾ ਦਿੱਲੀ ਦਾ ਮਾਡਲ ਕੀਤਾ। ਇਹ ਚਾਰੋਂ ਪਾਸੇ ਦਿੱਲੀ ਦੇ ਇਸ ਤਰ੍ਹਾਂ ਦੇ ਪਹਾੜ ਪਹਾੜ ਗੰਦ ਦੇ ਨੇ। ਯੂਰਪ ਦੇ ਵਿੱਚ ਬਹੁਤ ਸਾਰੇ ਦੇਸ਼ ਨੇ ਜਿਹੜੇ ਜਿਹੜੇ ਕਿਉਂਕਿ ਇਹ ਸਾਰੇ ਗੰਦ ਨੂੰ ਅਗਰ ਕੋਈ ਸੈਂਸਿਬਲ ਕੰਟਰੀ ਜਾਂ ਸੈਂਸਿਬਲ ਗਵਰਨਮੈਂਟ ਹੋਵੇ, ਸਾਰੇ ਸੋਲਿਡ ਵੇਸਟ ਮੈਨੇਜਮੈਂਟ ਨੂੰ ਇਹਨੂੰ ਕੰਜ਼ਿਊਮ ਕਰਕੇ, ਇਹਨੂੰ ਰੀਸਾਈਕਲ ਕਰਕੇ ਇਹਦੇ ਬਹੁਤ ਸਾਰੇ ਬਾਈ ਪ੍ਰੋਡਕਟਸ ਬਣਦੇ ਨੇ। ਇਹਦੀ ਖਾਦ ਬਣ ਸਕਦੀ ਆ, ਇਹਦੇ ਤੁਹਾਡੇ ਪੈਕੇਜਿੰਗ ਮਟੀਰੀਅਲਸ ਬਣ ਸਕਦੇ ਨੇ ਜਦੋਂ ਕੂੜੇ ਕਰਕਟ ਨੂੰ ਸੈਗਰੀਗੇਟ ਕਰਦੇ ਆ। ਸਵੀਡਨ ਇੱਕ ਇਹੋ ਜਿਹੀ ਕੰਟਰੀ ਆ ਜਿਹਦੇ ਕੋਲ ਕੂੜਾ ਹੀ ਹੈ ਨਹੀਂਗਾ। ਉਹ ਸਮੁੰਦਰੀ ਜਹਾਜ਼ ਕੂੜੇ ਦੇ ਇਨਟੂ ਸਵੀਡਨ ਮੰਗਾਉਂਦੇ ਨੇ, ਯੂਰਪ 'ਚ ਖਰੀਦਦੇ ਨੇ ਕੂੜਾ ਤੇ ਫਿਰ ਉੱਥੇ ਐਨਰਜੀ ਪੈਦਾ ਕਰਦੇ ਨੇ ਤੇ ਆਪਣੇ ਜਿਹੜਾ ਇਹਦੇ ਹੋਰ ਤਰ੍ਹਾਂ ਦੇ ਰੀਸਾਈਕਲ ਕਰਕੇ ਬਾਈ ਪ੍ਰੋਡਕਟਸ ਬਣਾਉਂਦੇ ਨੇ। ਇੱਥੇ utter gross failure central government ਦਾ ਵੀ ਆ ਤੇ ਅਖੌਤੀ ਕੇਜਰੀਵਾਲ ਦੀ ਝਾੜੂ ਦੀ ਸਰਕਾਰ ਦਾ ਵੀ ਆ। ਫੈਸਲਾ ਤੁਸੀਂ ਕਰਨਾ, ਪਰ ਮੇਰੀ ਅਪੀਲ ਹੈ ਕਿ ਜਿੱਥੇ ਜਿੱਥੇ ਤੁਹਾਨੂੰ ਆਪਸ਼ਨ ਮਿਲਦੀ ਹੈ ਇਹਨਾਂ ਨੂੰ ਹਰਾਉਣ ਦੀ, ਦੱਬ ਕੇ ਹਰਾਓ ਤੇ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੋਟ ਪਾਓ। ਮੇਰੇ ਸਾਥ ਜੁੜਨੇ ਕੇ ਲਈ ਆਪ ਸਭ ਦਾ ਬਹੁਤ ਸ਼ੁਕਰੀਆ, ਤੁਹਾਡਾ ਸਾਰਿਆਂ ਦਾ ਧੰਨਵਾਦ। Thank you.